ਭਉ, ਨਿਰਭਉ ਦੇ ਅਰਥ। ਓਕੇ। ਅੱਛਾ, ਜੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਇਹਦਾ ਸਾਨੂੰ ਕੀ ਫਾਇਦਾ ਹੋਇਆ? ਤੁਹਾਨੂੰ ਕੀ ਫਾਇਦਾ ਹੋਇਆ ਇਹਦਾ? ਜੇ ਕੋਈ ਨਹੀਂ ਡਰ ਰਿਹਾ, ਕਿਸੇ ਨੂੰ ਡਰ ਨਹੀਂ ਹੈ, ਪਰ ਉਹਦੇ ਨਾਲ ਤੁਹਾਡਾ ਕੀ ਫਾਇਦਾ ਹੋਇਆ? ਮੇਰਾ ਕੀ ਫਾਇਦਾ ਹੋਇਆ ਇਹਦੇ ਨਾਲ? ਇਹਨੂੰ ਇਦਾਂ ਸਮਝ ਲਓ, ਕੋਈ ਬੱਚਾ ਕਲਾਸ ਵਿੱਚ ਪੜ੍ਹਨ 'ਚ ਇੰਟੈਲੀਜੈਂਟ ਹੈ, ਪਰ ਇਹਦਾ ਸਾਰੀ ਕਲਾਸ ਨੂੰ ਤਾਂ ਫਾਇਦਾ ਨਹੀਂ ਨਾ ਹੋਣਾ। ਇਹ ਤਾਂ ਸਿਰਫ ਉਹਨੂੰ ਫਾਇਦਾ ਹੋਊਗਾ ਜਿਹੜਾ ਇੰਟੈਲੀਜੈਂਟ ਹੈ। ਪਰਮਾਤਮਾ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਇਹਦਾ ਸਾਨੂੰ ਕੀ ਬੈਨੀਫਿਟ ਹੋਇਆ? ਤੁਹਾਨੂੰ ਕੀ ਲਾਭ ਹੋਊਗਾ ਇਹਦਾ? ਕੋਈ ਬੱਚਾ ਦੱਸ ਸਕਦਾ? ਚਲੋ ਮੈਂ ਦੱਸਦਾ। ਇਹਦਾ ਸਾਨੂੰ ਲਾਭ ਇਹ ਹੋਊਗਾ ਵੀ ਅਸੀਂ ਜਿਹੋ ਜਿਹੇ ਨੂੰ ਯਾਦ ਕਰਦੇ ਆ, ਅਸੀਂ ਜਿਹਨੂੰ ਆਈਡੀਅਲ ਮੰਨਦੇ ਆ, ਅਸੀਂ ਜਿਹਨੂੰ ਰਹਿਬਰ ਮੰਨਦੇ ਆ, ਅਸੀਂ ਜਿਹਨੂੰ ਆਪਣਾ ਖੁਦਾ, ਰਾਮ, ਅੱਲਾਹ ਤਾਲਾ, ਭਗਵਾਨ ਮੰਨਦੇ ਆ, ਅਸੀਂ ਵੀ ਹੌਲੀ ਹੌਲੀ ਉਦਾਂ ਦੇ ਬਣ ਜਾਂਦੇ ਆ। ਇਸੇ ਲਈ ਅਸੀਂ ਗੁਰੂ ਨੂੰ, ਰੱਬ ਨੂੰ, ਅੱਲਾ ਨੂੰ, ਧਰਮ ਦੁਨੀਆ 'ਚ ਕਿਉਂ ਮੰਨਿਆ ਜਾਂਦਾ? ਤਾਂ ਕਿ ਅਸੀਂ ਧਰਮੀ ਬਣੀਏ। ਧਰਮ ਦਾ, ਰਿਲੀਜਨ ਦਾ, ਅਧਿਆਤਮਿਕਵਾਦ ਦਾ ਦੁਨੀਆ 'ਚ ਕੀ ਰੋਲ ਹੈ? ਕਿਉਂ ਲੋਕ ਧਾਰਮਿਕ ਥਾਵਾਂ ਤੇ ਜਾਂਦੇ ਨੇ? ਤਾਂ ਕਿ ਉਹਨਾਂ ਦੇ ਅੰਦਰ ਧਰਮ ਆਵੇ। ਠੀਕ ਹੈ, ਸਮਝ ਲੱਗ ਗਈ ਗੱਲ ਹੁਣ? ਤੇ ਅਸੀਂ ਇਹ ਗੱਲ ਸਮਝ ਰਹੇ ਹਾਂ ਵੀ ਪ੍ਰਮਾਤਮਾ ਇੱਕ ਹੈ ਤੇ ਉਹਦੀ ਇਹ ਕੁਆਲਿਟੀ ਹੈ ਵੀ ਉਹ ਕਿਸੇ ਤੋਂ ਡਰਦਾ ਨਹੀਂ, ਨਿਰਭਉ ਹੈ। ਤੇ ਜਿਹੜਾ ਉਹਨੂੰ ਸਮਝ ਲੈਂਦਾ ਆ, ਉਹ ਵੀ ਫਿਰ ਕਿਸੇ ਤੋਂ, ਰਾਈਟ। ਹੁਣ ਤੁਸੀਂ ਕਿਸੇ ਤੋਂ ਡਰਨਾ ਨਹੀਂ, ਇਹ ਮਤਲਬ ਹੋਇਆ ਨਾ ਇਹਦਾ। ਹੁਣ ਆਪਾਂ ਕਿਸੇ ਤੋਂ, ਅੱਛਾ, ਕੀ ਮਾਪਿਆਂ ਤੋਂ ਵੀ ਨਹੀਂ ਡਰਨਾ ਫਿਰ? ਤੁਸੀਂ ਕਿਹਾ ਨਹੀਂ ਡਰਨਾ, ਇਹਦਾ ਮਤਲਬ ਮਾਪਿਆਂ ਤੋਂ ਤੇ ਡਰਨਾ, ਟੀਚਰਸ ਤੋਂ ਤੇ ਡਰਨਾ, ਈਵਨ ਗੁਰੂ ਤੋਂ ਵੀ ਡਰਨਾ। ਇਹਦਾ ਮਤਲਬ ਦੋ ਚੀਜ਼ਾਂ ਹੋਈਆਂ ਹੁਣ। ਇੱਕ ਤਾਂ ਹੈ ਵੀ ਡਰਨਾ ਨਹੀਂ, ਤੇ ਇੱਕ ਇਹ ਵੀ ਨਾਲ ਨਾਲ ਹੈ ਵੀ ਡਰਨਾ ਵੀ ਹੈ। ਹਾਂ, ਹੁਣ ਤੁਹਾਨੂੰ ਇਹ ਪਰਖ ਕਰਨੀ ਪੈਣੀ ਹੈ ਵੀ ਕਿੱਥੋਂ ਡਰਨਾ, ਕਿਹੜੀ ਗੱਲ ਤੋਂ ਡਰਨਾ ਤੇ ਕਿਹੜੀ ਗੱਲ ਤੋਂ ਅਸੀਂ ਨਹੀਂ ਡਰਨਾ। ਅਸੀਂ ਆਪਣੇ ਤੋਂ ਵੱਡਿਆਂ ਤੇ ਆਪਣੇ ਤੋਂ ਸਤਿਕਾਰਤ, ਵੱਡੇ ਇਕੱਲੇ ਨਹੀਂ, ਸਿਰਫ ਨਾਲ ਸਤਿਕਾਰਤ ਵੀ। ਸਤਿਕਾਰਤ ਦਾ ਮਤਲਬ ਹੁੰਦਾ ਬੱਚੇ, ਜਿਹੜੇ ਸੱਚੀ ਚੰਗੇ ਲੋਕ ਨੇ, ਭਾਵੇਂ ਉਹ ਟੀਚਰਸ ਨੇ, ਭਾਵੇਂ ਉਹ ਮਾਪੇ ਨੇ, ਤੇ ਭਾਵੇਂ ਕੋਈ ਸਮਾਜ ਵਿੱਚ ਸੱਚੀ ਸਿਆਣਾ ਬੰਦਾ ਹੈ। ਉਹ ਪਰਖ ਕਰਨੀ ਪਊਗੀ ਤੁਹਾਨੂੰ। ਸਿਰਫ ਵੱਡਿਆਂ ਤੋਂ ਨਹੀਂ ਡਰਨਾ।
ਕਿਉਂਕਿ ਕਿਤੇ ਵੱਡੇ ਗਲਤ ਵੀ ਹੋ ਸਕਦੇ ਆ। ਕੋਈ ਤੁਹਾਡੇ ਤੋਂ ਵੱਧ ਉਮਰ ਦਾ ਬੰਦਾ ਤੁਹਾਨੂੰ ਗੁੰਮਰਾਹ ਵੀ ਕਰ ਸਕਦਾ। ਕੋਈ ਵੱਧ ਉਮਰ ਦੇ ਲੋਕ, ਤੁਹਾਡੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਵੀ ਤੁਹਾਨੂੰ ਗੁੰਮਰਾਹ ਕਰ ਸਕਦੇ ਆ। ਸਮਾਜ ਵਿੱਚ ਬਹੁਤ ਕੁਝ ਐਸਾ ਆ ਜੋ ਚੰਗਾ ਨਹੀਂ ਹੈ, ਤੇ ਅਸੀਂ ਸਾਰੇ ਕਿਸੇ ਨਾ ਕਿਸੇ ਡਰ ਕਾਰਨ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਪਣਾ ਲੈਂਦੇ ਆ। ਤੇ ਸਾਨੂੰ ਇਹ ਗੱਲ ਸਮਝ ਆ ਗਈ, ਆਪਾਂ ਗੁਰਮਤਿ ਕੈਂਪ ਵਿੱਚ ਆਣ ਕੇ ਸਮਝ ਲਿਆ ਵੀ ਡਰਨਾ ਨਹੀਂ। ਹੁਣ ਇਹਦੇ ਲਈ ਇਹ ਵੇਖਣਾ ਪਊਗਾ ਵੀ ਡਰਨਾ ਕਿਹਦੇ ਤੋਂ ਹੈ ਤੇ ਕਦੋਂ ਡਰਨਾ ਹੈ। ਇਹ ਤੁਹਾਨੂੰ ਸਾਰਿਆਂ ਨੂੰ ਪਰਖ ਕਰਨੀ ਪਊਗੀ। ਇਹਦੇ ਇਹਨੂੰ ਕਹਿੰਦੇ ਆਪਣੀ ਸੈਂਸ ਨੂੰ ਡਿਵੈਲਪ ਕਰਨਾ। ਤੁਹਾਡੀ ਕਾਮਨ ਸੈਂਸ ਹੋਣੀ ਚਾਹੀਦੀ ਹੈ। ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪੜ੍ਹਨ ਤੋਂ ਡਰ ਲੱਗਦਾ ਹੋਊਗਾ, ਲੱਗਦਾ ਨਾ? ਸਵੇਰੇ ਉੱਠਣ ਤੋਂ ਡਰ ਲੱਗਦਾ, ਚੰਗੀਆਂ ਚੀਜ਼ਾਂ ਖਾਣ ਤੋਂ ਡਰ ਲੱਗਦਾ ਨਹੀਂ? ਅੱਛਾ, ਤੁਹਾਨੂੰ ਪੜ੍ਹਨ ਤੋਂ ਡਰ ਨਹੀਂ ਲੱਗਦਾ, ਤੁਹਾਨੂੰ ਚੰਗੀਆਂ ਚੀਜ਼ਾਂ ਖਾਣ ਤੋਂ ਡਰ ਨਹੀਂ ਲੱਗਦਾ, ਤੁਹਾਨੂੰ ਸਵੇਰੇ ਉੱਠਣ ਤੋਂ? ਪੱਕੀ ਗੱਲ ਹੈ? ਤੁਸੀਂ ਬਿਲਕੁਲ ਸੱਚ ਨਹੀਂ ਬੋਲ ਰਹੇ, ਭਾਵੇਂ ਥੋੜਾ ਬੋਲ ਰਹੇ ਹੋ ਪਰ ਝੂਠ ਤੁਸੀਂ ਥੋੜਾ ਥੋੜਾ। ਤੁਹਾਨੂੰ ਜ਼ੋਰ ਦੇ ਕੇ ਉਠਾਉਣਾ ਪੈਂਦਾ ਧੱਕੇ ਨਾਲ। ਸਾਰਿਆਂ ਦੀ ਗੱਲ ਨਹੀਂ ਕਰਦੇ ਆਪਾਂ, ਕਿਉਂਕਿ ਐਗਜ਼ਾਮਪਲ ਸਾਰਿਆਂ ਦੇ ਹਿਸਾਬ ਨਾਲ ਸੈੱਟ ਨਹੀਂ ਹੋਣੀ, ਨਾ ਸਾਰੇ ਡਰਨ ਵਾਲੇ ਹੋਣੇ ਆ ਤੇ ਨਾ ਸਾਰੇ ਨਾ ਡਰਨ ਵਾਲੇ ਹੋਣੇ। ਪਰ ਅਸੀਂ ਬਹੁਤ ਵੱਡਾ ਹਿੱਸਾ ਪੜ੍ਹਨ ਤੋਂ ਡਰਦੇ ਆ। ਤੁਹਾਨੂੰ ਮੋਬਾਈਲ ਵਧੀਆ ਲੱਗਦਾ ਕਿ ਕਿਤਾਬ ਜ਼ਿਆਦਾ ਵਧੀਆ ਲੱਗਦੀ ਹੈ? ਬੋਲੋ, ਕੀ ਵਧੀਆ ਲੱਗਦਾ? ਤੁਹਾਡੇ ਹੱਥ 'ਚੋਂ ਮੋਬਾਈਲ ਫੜ ਕੇ ਰੱਖਣਾ ਪੈਂਦਾ ਕਿ ਕਿਤਾਬ ਫੜ ਕੇ ਰੱਖਣੀ ਪੈਂਦੀ ਹੈ? ਕਿਤਾਬ ਫੜਾਉਣੀ ਪੈਂਦੀ ਹੈ, ਮੋਬਾਈਲ ਫੜਨਾ ਪੈਂਦਾ। ਇਹਦਾ ਮਤਲਬ ਫੋਨ ਤੋਂ ਡਰ ਨਹੀਂ ਲੱਗਦਾ ਤੇ ਕਿਤਾਬ ਤੋਂ। ਤੁਹਾਨੂੰ ਡਰਨਾ ਫੋਨ ਤੋਂ ਚਾਹੀਦਾ, ਕਿਉਂਕਿ ਫੋਨ ਕੋਈ ਖਤਰਨਾਕ ਚੀਜ਼ ਨਹੀਂ ਹੈ ਏਦਾਂ, ਪਰ ਜਦੋਂ ਤੁਸੀਂ ਫੋਨ ਫੜ ਲੈਂਦੇ ਹੋ ਨਾ ਹੱਥ 'ਚ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਹਾਡਾ ਕਿੰਨਾ ਕੀਮਤੀ ਟਾਈਮ ਘੰਟਿਆਂ ਬੱਧੀ ਬਰਬਾਦ ਹੋ ਜਾਂਦਾ। ਤੁਹਾਨੂੰ ਡਰਨਾ ਚਾਹੀਦਾ ਵੀ ਟਾਈਮ ਨਾ ਖਰਾਬ ਹੋ ਜਾਏ ਕਿਤੇ, ਕਿਉਂਕਿ ਟਾਈਮ ਦੁਬਾਰਾ ਨਹੀਂ ਮਿਲਣਾ। ਜਿੱਥੇ ਤੁਸੀਂ ਹੋ ਨਾ ਹੁਣ, ਸਾਨੂੰ ਇਹ ਟਾਈਮ ਨਹੀਂ ਮਿਲ ਸਕਦਾ ਵੀ ਅਸੀਂ ਤੁਹਾਡੀ ਵਾਲੀ ਜਗ੍ਹਾ ਤੇ ਬਹਿ ਜਾਈਏ। ਤੇ ਤੁਹਾਡੇ ਕੋਲ ਟਾਈਮ ਹੈਗਾ, ਥੋੜਾ ਜਿਹਾ ਡਰੋ ਕਿ ਤੁਹਾਡਾ ਟਾਈਮ ਖਰਾਬ ਨਾ ਹੋ ਜਾਏ। ਤੇ ਇਸ ਗੱਲ ਤੋਂ ਨਾ ਡਰੋ ਵੀ ਫੋਨ ਹੱਥ ਵਿੱਚ ਫੜਨਾ ਬਹੁਤ ਜ਼ਰੂਰੀ ਹੈ ਤੇ ਕਿਤਾਬ ਫੜਨੀ ਜ਼ਰੂਰੀ ਨਹੀਂ ਹੈ। ਤੁਹਾਨੂੰ ਸਾਰਿਆਂ ਨੂੰ ਦੁੱਧ, ਘਿਓ, ਫਰੂਟ ਪਸੰਦ ਹੈ?
ਹੁਣ ਤੁਹਾਡੀਆਂ ਮਾਤਾਵਾਂ ਚਾਹੀਦੀਆਂ ਇੱਥੇ ਤਾਂ ਪਤਾ ਲੱਗੇ ਵੀ ਤੁਸੀਂ ਸੱਚੀ ਇਦਾਂ ਦੇ। ਹੁਣ ਤੁਸੀਂ ਨਾ ਬੋਲੇ, ਮਤਲਬ ਜਿੱਦਾਂ ਤੁਸੀਂ ਬਣ ਰਹੇ ਨਾ, ਇਦਾਂ ਦੇ ਹੈ ਨਹੀਂ, ਮੈਨੂੰ ਲੱਗਦਾ ਨਹੀਂ। ਹਾਂਜੀ, ਐਗਜ਼ੈਕਟਲੀ। ਕਿੱਥੇ ਪਸੰਦ ਹੈ ਦੁੱਧ ਤੁਹਾਨੂੰ? ਨਾ ਤੁਹਾਨੂੰ ਘਿਓ ਪਸੰਦ ਹੈ, ਨਾ ਤੁਹਾਨੂੰ ਫਲ ਫਰੂਟ ਪਸੰਦ ਨੇ। ਮੈਨੂੰ ਪਤਾ ਤੁਹਾਡਾ। ਕਦੀ ਤੁਸੀਂ ਅੱਜ ਤੱਕ ਤੁਹਾਡੀ ਉਮਰ ਦੇ ਬੰਦਿਆਂ ਨੂੰ ਮੈਂ ਫਰੂਟ ਦੀ ਰੇਹੜੀ ਤੇ ਖਲੋਤਿਆਂ ਨਹੀਂ ਵੇਖਿਆ। ਫਾਸਟ ਫੂਡ ਦੀਆਂ ਰੇਹੜੀਆਂ ਤੇ ਖਲੋਨੇ ਹੋ ਜਾ ਕੇ ਤੁਸੀਂ। ਤੇ ਘਰਦਿਆਂ ਨਾਲ ਜਦੋਂ ਤੁਸੀਂ ਜਾਂਦੇ ਆ ਨਾ, ਤੇ ਘਰਦਿਆਂ ਨੂੰ ਕਦੀ ਤੁਸੀਂ ਡਿਮਾਂਡ ਨਹੀਂ ਕੀਤੀ ਵੀ ਸਾਨੂੰ ਫਰੂਟ ਲੈ ਦਿਓ। ਤੁਸੀਂ ਇਹੋ ਹੀ ਕਹਿੰਦੇ ਆ ਵੀ ਬਰਗਰ ਨਹੀਂ ਖਾਣਾ, ਸਾਨੂੰ ਸਬਵੇ ਲੈ ਜਾਓ। ਮੈਨੂੰ ਪਤਾ, ਜਿੰਨੇ ਤੁਸੀਂ ਸਿਆਣੇ ਆ ਨਾ, ਮੈਨੂੰ ਪਤਾ ਹੈ ਇਸ ਗੱਲ ਦਾ। ਮੈਂ ਇਸੇ ਪੰਜਾਬ 'ਚ ਰਹਿੰਦਾ, ਮੈਂ ਕੋਈ ਮੰਗਲ ਗ੍ਰਹਿ ਤੋਂ ਨਹੀਂ ਆਇਆ। ਤੇ ਤੁਹਾਡਾ ਤਾਂ ਮੈਨੂੰ ਪਤਾ ਕਿੰਨਾ ਕੁ ਪਸੰਦ ਹੈ। ਕੱਲ ਵਾਲਾ ਸ਼ਬਦ ਤੁਹਾਨੂੰ ਅਜੇ ਯਾਦ ਨਹੀਂ ਹੈ। ਅਜੇ ਕੋਈ ਕਸਰ ਹੈ ਇਸ ਗੱਲ ਦੀ? ਜਿਹੜੀ ਗੱਲ ਕੱਲ ਪੜ੍ਹੀ ਅੱਜ ਭੁੱਲ ਗਈ ਤੁਹਾਨੂੰ। ਮਤਲਬ ਐਵੇਂ ਨਾ ਦਾਅਵੇ ਕਰੀ ਜਾਓ। ਮੈਂ ਕੱਲ ਵੀ ਤੁਹਾਨੂੰ ਕਿਹਾ ਸੀ ਵੀ ਜਿਹੜੀ ਗੱਲ ਮੰਨ ਲਓਗੇ ਟਾਈਮ ਨਾਲ ਨਾ, ਉਹਦੇ ਨਾਲ ਤੁਹਾਡਾ ਭਲਾ ਸ਼ੁਰੂ ਹੋਊਗਾ। ਜਿਹੜਾ ਇਹ ਮਹਿਕਮਾ ਨਾ ਇੱਧਰ ਵਾਲਾ, ਇਹਨਾਂ ਦੀ ਪ੍ਰੋਬਲਮ ਇਹ ਹੈ ਵੀ ਇਹ ਗਲਤ ਹੋ ਕੇ ਵੀ ਮੰਨਦੇ ਨਹੀਂ ਕਦੇ ਵੀ। ਇੱਧਰ ਵਾਲਾ ਮਹਿਕਮਾ ਜਿਹੜਾ ਹੈ, ਇਹ ਮੰਨ ਤਾਂ ਲੈਂਦਾ ਫਿਰ ਵੀ, ਹਾਂ ਹੈ ਤਾਂ ਠੀਕ ਹੈ ਗੱਲ। ਪਰ ਮੈਂ ਤੁਹਾਨੂੰ ਕਿਹਾ ਸੀ, ਜਦੋਂ ਤੁਸੀਂ ਆਪਣੀ ਗਲਤ ਚੀਜ਼ ਨੂੰ ਠੀਕ ਸਾਬਤ ਕਰਨ ਲਈ ਆਰਗੂ ਕੱਢਣੇ ਸ਼ੁਰੂ ਕਰ ਦਿੰਦੇ ਆ ਨਾ, ਤੁਸੀਂ ਸਭ ਤੋਂ ਵੱਡਾ ਨੁਕਸਾਨ ਕਰਦੇ ਆ ਆਪਣਾ, ਕਿਉਂਕਿ ਤੁਹਾਨੂੰ ਲੱਗਦਾ ਠੀਕ ਕਰਨ ਦੀ ਜਗ੍ਹਾ ਤੇ ਆਰਗੂ ਕਰ ਲੈ ਲਓ, ਕਿਉਂਕਿ ਜੇ ਆਪਣੇ ਆਪ ਨੂੰ ਠੀਕ ਕਰੂੰਗਾ ਤੇ ਮਿਹਨਤ ਕਰਨੀ ਪਊਗੀ। ਇਹਦੇ ਨਾਲੋਂ ਚੰਗਾ ਆ ਵੀ ਬਸ ਠੀਕ ਹੈ, ਆਰਗੂ ਘੜ ਲਓ ਤੇ ਆਰਗੂ ਘੜ ਕੇ ਬਚ ਸਕਦੇ ਆ ਆਪਾਂ। ਇਸੇ ਲਈ ਸਾਡੇ ਸਮਾਜ ਦਾ, ਸਾਡੇ ਪੰਜਾਬ ਦਾ ਇਹ ਵਾਤਾਵਰਣ ਦਿਨੋਂ ਦਿਨ ਗੰਦਲਾ ਹੋ ਰਿਹਾ। ਜਦੋਂ ਤੁਹਾਨੂੰ ਘਰ ਵਿੱਚ ਮੰਮੀ ਪਾਪਾ ਕੋਈ ਕੰਮ ਕਹਿੰਦੇ ਆ ਨਾ, ਤੁਹਾਡੇ ਕੋਲ ਫਟਾਫਟ ਆਰਗੂ ਹੁੰਦਾ ਵੀ ਮੇਰੇ ਕੋਲ ਤੇ ਸਕੂਲ ਦਾ ਕੰਮ ਬਹੁਤ ਕਰਨ ਵਾਲਾ ਪਿਆ। ਤੇ ਜਦੋਂ ਸਕੂਲ ਵਾਲੇ ਕਹਿੰਦੇ ਆ ਵੀ ਪੁੱਤ ਕੰਮ ਕਿਉਂ ਨਹੀਂ ਕੀਤਾ, ਤੁਸੀਂ ਨਾਲ ਹੀ ਆਰਗੂ ਕਰ ਲੈਂਦੇ ਹੋ ਵੀ ਘਰ ਕੰਮ ਬੜਾ ਸੀ। ਨਾ ਤੁਸੀਂ ਘਰ ਮੰਨ ਰਹੇ ਹੋ ਵੀ ਤੁਹਾਡਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਨਾ ਤੁਸੀਂ ਸਕੂਲੇ ਮੰਨ ਰਹੇ ਹੋ ਵੀ ਤੁਹਾਡਾ ਪੜ੍ਹਨ ਨੂੰ ਜੀ ਨਹੀਂ ਕਰਦਾ। ਤੁਸੀਂ ਦੋਵਾਂ ਥਾਵਾਂ ਤੇ ਅਲਟਰ ਲੱਭਦੇ ਹੋ। ਇੱਕ ਗੱਲ ਜ਼ਿੰਦਗੀ 'ਚ ਪੱਲੇ ਬੰਨ ਲਓ, ਜੇ ਤੁਹਾਨੂੰ ਨਿਰਭਉ ਦੇ ਅਰਥ ਸਮਝ ਲੱਗ ਗਿਆ ਤੇ ਜੇ ਤੁਸੀਂ ਉਸ ਨਿਰਭਉ ਨਾਲ ਆਪਣਾ ਫਾਇਦਾ ਚਾਹੁੰਦੇ ਆ, ਜੇ ਤੁਹਾਨੂੰ ਲੱਗਦਾ ਮੇਰਾ ਬੈਨੀਫਿਟ ਵੀ ਹੋਵੇ, ਮੇਰਾ ਲਾਭ ਵੀ ਹੋਵੇ, ਤਾਂ ਤੁਹਾਨੂੰ ਇਹ ਸਿੱਖ ਲੈਣਾ ਚਾਹੀਦਾ ਵੀ ਆਰਗੂ ਨਹੀਂ ਘੜੀਦੇ, ਸ਼ਬਦਾਂ ਨਾਲ ਚੰਗੇ ਨਹੀਂ ਹੋਈਦਾ, ਚੰਗੇ ਬਣ ਕੇ ਵਿਖਾਈਦਾ।
ਬਹੁਤ ਸੌਖਾ ਵਾ ਸ਼ਬਦਾਂ ਨਾਲ ਚੰਗੇ ਬਣਨਾ। ਤੁਸੀਂ ਵੇਖੋ, ਸਾਡੀ ਕਲਾਸ ਵਿੱਚ ਜਿੰਨੇ ਬੱਚੇ ਹੁੰਦੇ ਆ ਨਾ, ਕਲਾਸਮੇਟ ਤੁਹਾਡੇ, ਸਾਰੇ ਸ਼ਬਦਾਂ ਨਾਲ ਚੰਗੇ ਬਣਨਾ ਚਾਹੁੰਦੇ ਆ, ਪਰ ਸਾਰੀ ਕਲਾਸ ਚੰਗੀ ਨਹੀਂ ਆ। ਤੇ ਜੇ ਕਲਾਸ ਚੰਗੀ ਹੋਵੇ ਨਾ, ਫਿਰ ਤੁਹਾਨੂੰ ਸ਼ਬਦ ਘੜਨ ਦੀ ਲੋੜ ਨਹੀਂ ਹੈ, ਫਿਰ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ। ਤੋ ਅਗਲੀ ਗੱਲ ਜਿਹੜੀ ਧਿਆਨ 'ਚ ਰੱਖਿਓ, ਹੁਣ ਆਪਾਂ ਇਹਦੇ ਡਿਟੇਲ 'ਚ ਬਹੁਤਾ ਨਹੀਂ ਜਾਂਦੇ। ਨਿਰਭਉ ਦਾ ਅਰਥ ਹੈ ਡਰ ਰਹਿਤ, ਤੇ ਡਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਚੀਜ਼ ਤੋਂ ਅਸੀਂ ਡਰਨਾ ਤੇ ਕਿਹੜੀ ਚੀਜ਼ ਤੋਂ ਅਸੀਂ ਨਹੀਂ ਡਰਨਾ। ਅਗਲਾ ਸ਼ਬਦ ਹੈਗਾ ਨਿਰਵੈਰ। ਕਿਹੜਾ ਸ਼ਬਦ ਹੈ? ਹੁਣ ਇਹਨੂੰ ਇਹਨੂੰ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ, ਇਹਨੂੰ ਦਿਮਾਗ 'ਚ ਬਿਠਾਇਓ ਚੰਗੀ ਤਰ੍ਹਾਂ, ਇਹਦੇ ਤੇ ਚਰਚਾ ਕਰਿਓ ਘਰ ਜਾ ਕੇ। ਜਦੋਂ ਵੀ ਕਿਤੇ ਤੁਸੀਂ ਕਿਸੇ ਕੰਮ ਤੋਂ ਬਚਣ ਲਈ ਆਰਗੂ ਘੜਨ ਲੱਗੋ ਜਾਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਗੱਲਾਂ ਬਣਾਓ, ਉਸ ਵੇਲੇ ਤੁਹਾਨੂੰ ਇਹ ਗੁਰਮਤਿ ਕੈਂਪ ਯਾਦ ਆਉਣਾ ਚਾਹੀਦਾ ਵੀ ਨਹੀਂ, ਗੱਲਾਂ ਨਹੀਂ ਘੜਨੀਆਂ, ਮੈਂ ਠੀਕ ਬਣ ਕੇ ਵਿਖਾਉਣਾ। ਫਿਰ ਆਪਣਾ ਗੁਰਮਤਿ ਕੈਂਪ ਲਾਉਣ ਦਾ ਫਾਇਦਾ ਹੈ। ਅਦਰਵਾਈਜ਼ ਚਾਰ ਦਿਨ ਇੱਥੇ ਆਓਗੇ, ਬੈਠੋਗੇ ਔਰ ਠੀਕ ਹੈ, ਦੋ ਚਾਰ ਗੱਲਾਂ ਬਾਣੀ ਦੀਆਂ ਸਿੱਖ ਲੋਗੇ, ਗੁਰੂ ਸਾਹਿਬਾਨਾਂ ਦੇ ਨਾਮ ਸਿੱਖ ਲੋਗੇ, ਬਾਣੀ ਦੀਆਂ ਦੋ ਚਾਰ ਪੰਕਤੀਆਂ ਦੇ ਅਰਥ ਸਿੱਖ ਲਾਂਗੇ, ਪਰ ਅਸੀਂ ਕੁਝ ਵੀ ਕੈਂਪ ਵਿੱਚੋਂ ਸਿੱਖਿਆ ਲੈ ਕੇ ਘਰਾਂ ਨੂੰ ਨਹੀਂ ਜਾਵਾਂਗੇ। ਕਾਪੀਆਂ ਤੇ ਨੋਟ ਕਰ ਲੋਗੇ, ਤੁਹਾਨੂੰ ਪਤਾ ਲੱਗ ਜੂਗਾ। ਪਰ ਗੱਲ ਇਹ ਨਹੀਂ ਹੈ ਵੀ ਇਹਨੂੰ ਦਿਮਾਗ 'ਚ ਬਿਠਾ ਲਿਓ ਗੱਲ। ਹੁਣ ਸਹੀ ਹੋਣਾ ਹੁੰਦਾ, ਸਹੀ ਹੋਣ ਦਾ ਨਾਟਕ ਨਹੀਂ ਕਰਨਾ। ਆਪਾਂ ਸਾਰੇ ਸਹੀ ਹੋਣ ਦਾ ਨਾਟਕ ਕਰਦੇ ਹਾਂ। ਇਸੇ ਕਰਕੇ ਤੁਸੀਂ ਕਦੀ ਨੋਟ ਕਰੋ, ਆਪਾਂ ਆਪਣੇ ਆਲੇ ਦੁਆਲੇ 'ਚ ਵੀ ਜਾਂ ਆਪਾਂ ਸਮਾਜ ਵਿੱਚ ਜਦੋਂ ਵਿਚਰਦੇ ਆ ਨਾ, ਤੇ ਸਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਸਹੀ ਹੋਣਾ ਇਹ ਬਣਨਾ ਨਹੀਂ ਆਉਂਦਾ, ਪਰ ਇਹ ਦੱਸਣਾ ਆਉਂਦਾ ਵੀ ਮੈਂ ਸਹੀ ਆ। ਤੁਹਾਨੂੰ ਕਦੀ ਨਹੀਂ ਲੱਗੂਗਾ ਜ਼ਿੰਦਗੀ 'ਚ ਕਿ ਤੁਸੀਂ ਕਦੀ ਗਲਤ ਵੀ ਹੁੰਦੇ। ਤੁਹਾਨੂੰ ਹਮੇਸ਼ਾ ਲੱਗੂਗਾ ਆਲਵੇਜ਼ ਰਾਈਟ, ਮੈਂ ਹਮੇਸ਼ਾ ਠੀਕ ਹੁੰਨਾ। ਜੇ ਤੁਹਾਨੂੰ ਟੀਚਰ ਜ਼ਿਆਦਾ ਝਿੜਕਣ ਤੇ ਤੁਸੀਂ ਇਹ ਨਹੀਂ ਕਹਿੰਦੇ ਵੀ ਮੈਨੂੰ ਟੀਚਰ ਕਿਉਂ ਝਿੜਕਦਾ, ਕਿਉਂਕਿ ਮੈਂ ਕੰਮ ਨਹੀਂ ਕਰਦਾ ਜਾਂ ਮੈਂ ਕੰਮ ਨਹੀਂ ਕਰਦੀ ਜਾਂ ਮੈਂ ਧਿਆਨ ਨਹੀਂ ਦਿੰਦਾ। ਤੁਸੀਂ ਕਹਿੰਦੇ ਆ ਵੀ ਟੀਚਰ ਮੇਰੇ ਨਾਲ ਲੱਗਦਾ ਆ। ਕਿੱਡੀ ਕਮਾਲ ਦੀ ਗੱਲ! ਕੋਈ ਦੁਸ਼ਮਣੀ ਹੈ ਟੀਚਰ ਦੀ ਤੁਹਾਡੇ ਨਾਲ? ਕੋਈ ਪਰਸਨਲ ਰੌਲਾ ਹੈਗਾ ਟੀਚਰ ਦਾ ਤੁਹਾਡੇ ਨਾਲ? ਜੇ ਤੇ ਟੀਚਰ ਦੀ ਆਦਤ ਦੁਸ਼ਮਣੀਆਂ ਰੱਖਣੀ ਹੋਵੇ, ਫਿਰ ਸਾਰੀ ਕਲਾਸ ਨਾਲ ਰੱਖੇ।
ਔਰ ਤੁਸੀਂ ਵੇਖੋ, ਜੇ ਕਲਾਸ ਵਿੱਚ ਇੱਕ ਬੱਚੇ ਨੂੰ ਟੀਚਰ ਉਹ ਇਹ ਕਹਿ ਰਿਹਾ ਵੀ ਵੈਰੀ ਗੁੱਡ, ਬਹੁਤ ਵਧੀਆ, ਸ਼ਾਬਾਸ਼, ਤੇ ਉਸੇ ਕਲਾਸ 'ਚ ਇੱਕ ਬੱਚੇ ਨੂੰ ਕਹਿ ਰਿਹਾ ਵੀ ਤੈਨੂੰ ਕਿਉਂ ਨਹੀਂ ਅਕਲ ਆਉਂਦੀ, ਇਹਦਾ ਮਤਲਬ ਟੀਚਰ ਦਾ ਦਿਮਾਗ ਖਰਾਬ ਨਹੀਂ ਹੈ। ਜਿਹਨੂੰ ਅਕਲ ਆਉਂਦੀ ਹੈ ਉਹਨੂੰ ਐਪਰੀਸ਼ੀਏਟ ਵੀ ਕਰਦਾ ਉਹ, ਤੇ ਜਿਹਨੂੰ ਨਹੀਂ ਆਉਂਦੀ ਉਹਨੂੰ ਇਹ ਕਹਿ ਵੀ ਰਿਹਾ ਵੀ ਤੂੰ ਅਕਲ ਕਿਉਂ ਨਹੀਂ ਕਰਦਾ। ਸਾਨੂੰ ਕਿਹਦੇ ਤੇ ਕੰਮ ਕਰਨਾ ਚਾਹੀਦਾ? ਜਿਹੜਾ ਬੱਚਾ ਐਪਰੀਸ਼ੀਏਟ ਹੋ ਰਿਹਾ, ਮੈਂ ਉਸ ਬੱਚੇ ਵਾਂਗ ਆਪਣੀ ਅਕਲ ਤੇ ਕੰਮ ਕਰਾਂ, ਪਰ ਮੈਂ ਸਾਰੀ ਐਨਰਜੀ ਇਹਦੇ ਤੇ ਲਾ ਦਿੰਦਾ ਕਿ ਸਾਡੇ ਟੀਚਰ ਨੂੰ ਅਕਲ ਨਹੀਂ ਹੈ। ਔਰ ਇਹ ਇੱਕ ਐਗਜ਼ਾਮਪਲ ਹੈ ਬੱਚਿਓ, ਅਸੀਂ ਸਾਰੀ ਦੁਨੀਆ 'ਚ ਇਦਾਂ ਕਰਦੇ ਹਾਂ। ਤੁਸੀਂ ਘਰ ਭੈਣ ਭਰਾਵਾਂ 'ਚ ਵੀ ਇਦਾਂ ਹੀ ਕਰਦੇ ਹੋ, ਤੁਸੀਂ ਰਿਸ਼ਤੇਦਾਰੀਆਂ 'ਚ ਵੀ ਇਦਾਂ ਹੀ ਕਰਦੇ ਹੋ। ਵੱਡੇ ਹੋ ਜਾਓਗੇ ਤੁਸੀਂ, ਤੁਸੀਂ ਕਿਸੇ ਬਹੁਤ ਵੱਡੇ ਅਹੁਦੇ ਤੇ ਚਲੇ ਜਾਓਗੇ, ਸਮਾਜ ਸਾਰਾ ਇਦਾਂ ਹੀ ਰਿਪਰੈਜ਼ੈਂਟ ਕਰਦਾ ਆਪਣੇ ਆਪ ਨੂੰ। ਕਿਹੜਾ ਰਿਸ਼ਤਾ, ਕਿਹੜੇ ਲੋਕ, ਕਿਹੜੇ ਦੁਨੀਆ ਦੇ ਬੰਦੇ ਆ ਜਿਹੜੇ ਗਲਤ ਹੋਣ ਤੇ ਆਪਣੇ ਆਪ ਨੂੰ ਕਹਿੰਦੇ ਹੋਣ ਵੀ ਮੈਂ ਗਲਤ ਹੁੰਨਾ? ਆਪਾਂ ਹਮੇਸ਼ਾ ਸਾਹਮਣੇ ਵਾਲੇ ਨੂੰ ਹੀ ਗਲਤ ਦੱਸਦੇ ਹਾਂ। ਓਕੇ, ਇਹ ਸਾਡੀ ਪੜ੍ਹਾਈ ਹੈ ਜੇ ਤੁਸੀਂ ਪੜ੍ਹੇ ਲਿਖੇ ਆ। ਤੇ ਅਗਲੀ ਗੱਲ ਆਪਾਂ ਕਰਦੇ ਸੀ ਨਿਰਵੈਰ। ਸਾਡਾ ਕਿਸੇ ਨਾਲ ਵੈਰ ਨਹੀਂ ਹੈ। ਸਾਡਾ ਕਿਸੇ ਨਾਲ, ਤੁਹਾਡਾ ਕਿਸੇ ਨਾਲ ਵੈਰ ਹੈਗਾ ਕਿ ਨਹੀਂ? ਨਹੀਂ ਹੈਗਾ ਹੈ। ਮੈਂ ਸਾਬਤ ਕਰ ਦੇਣਾ ਹੁਣੇ, ਵੇਖਿਓ। ਤੁਸੀਂ ਕਈ ਵਾਰ ਕਈ ਕਈ ਦਿਨ ਆਪਣੇ ਵੈਰੀਆਂ ਨਾਲ ਬੋਲਦੇ ਨਹੀਂ, ਗੱਲ ਨਹੀਂ ਕਰਦੇ, ਤੁਹਾਨੂੰ ਕਹਿੰਦੇ ਆ ਬੁਲਾਈ ਨਾ ਅੱਜ ਤੋਂ ਬਾਅਦ ਮੈਨੂੰ। ਕੀ ਹੈ ਉਹ? ਤੁਸੀਂ ਤਾਂ ਕਹਿੰਦੇ ਹੈ ਹੀ ਨਹੀਂ ਸਾਡਾ।
ਵੈਰ ਉਹ ਤਾਂ ਮਤਲਬ ਆਪਣੇ ਸਮਾਜ 'ਚ ਇੱਕ ਗੱਲ ਮਤਲਬ ਬਹੁਤ ਕਹੀ ਜਾਂਦੀ ਹੈ ਕਿ ਜਿੱਥੇ ਪਿਆਰ ਹੁੰਦਾ ਉੱਥੇ ਲੜਾਈ ਹੁੰਦੀ ਹੈ।
ਹਾਂ, ਇਹ ਇਹ ਇੱਕ ਸੌਖਾ ਤਰੀਕਾ ਵਾ ਵੀ ਜਿੱਥੇ ਪਿਆਰ ਹੁੰਦਾ ਉੱਥੇ ਲੜਾਈ ਹੁੰਦੀ ਹੈ, ਪਰ ਲੜਾਈ ਓਨੀ ਕੀ ਚੰਗੀ ਲੱਗਦੀ ਹੈ ਜਿੱਥੇ ਇਹ ਗੱਲ ਨਾ ਆਵੇ ਵੀ ਮੇਰੇ ਨਾਲ ਗੱਲ ਨਾ ਕਰੀ, ਕਿਉਂਕਿ ਪਿਆਰੇ ਨੂੰ ਇਦਾਂ ਨਹੀਂ ਕਿਹਾ ਜਾ ਸਕਦਾ ਵੀ ਹੁਣ ਮੇਰੇ ਨਾਲ ਗੱਲ ਨਾ ਕਰੀ ਅੱਜ ਤੋਂ ਬਾਅਦ। ਜਿੱਥੇ ਇਹ ਸ਼ਬਦ ਆ ਜਾਣ ਨਾ ਵੀ ਮੇਰੇ ਨਾਲ ਗੱਲ ਨਾ ਕਰੀ, ਇਹਦਾ ਮਤਲਬ ਨਫ਼ਰਤ ਹੈ। ਉਹ ਇੱਥੋਂ ਤੱਕ ਠੀਕ ਹੈ ਵੀ ਹਾਂ ਠੀਕ ਹੈ, ਕਿਸੇ ਨੇ ਮੈਨੂੰ ਮਾੜਾ ਮੋਟਾ ਕਿਹਾ, ਮੈਂ ਅਗਲੇ ਨੂੰ ਮਾੜਾ ਮੋਟਾ ਕਹਿ ਲਿਆ, ਪਰ ਜਦੋਂ ਤੁਸੀਂ ਇਸ ਲੈਵਲ ਤੇ ਆਉਂਦੇ ਹੋ ਨਾ, ਤਾਂ ਇਹ ਲੈਵਲ ਖਤਰਨਾਕ ਹੈ ਵੀ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਅੱਜ ਤੋਂ ਬਾਅਦ। ਹੁਣ ਪਹਿਲੀ ਗੱਲ ਫਿਰ ਧਿਆਨ 'ਚ ਰੱਖੋ, ਟੀਚਰ ਤੁਹਾਨੂੰ ਪੜਾਉਣਾ ਚਾਹੁੰਦਾ, ਤੁਸੀਂ ਟੀਚਰ ਨੂੰ ਆਪਣਾ ਕੀ ਮੰਨ ਲਿਆ? ਦੁਸ਼ਮਣ। ਤੇ ਕਹਿਣ ਲੱਗ ਪਏ ਵੀ ਟੀਚਰ ਮੇਰੇ ਨਾਲ ਲੱਗਦਾ, ਇਹ ਕੀ ਹੈ? ਪਿਆਰ ਹੈ। ਮੰਮੀ ਤੁਹਾਨੂੰ ਕਈ ਵਾਰ ਕਹਿੰਦੇ ਆ ਵੀ ਪੁੱਤ ਹੁਣ ਤੂੰ ਫੋਨ ਨੂੰ ਹੱਥ ਨਹੀਂ ਲਾਉਣਾ, ਤੇ ਤੁਹਾਨੂੰ ਐਂ ਲੱਗਦਾ ਵੀ ਮੰਮੀ ਸਾਡੀ ਵੀ ਨਾ ਹਮੇਸ਼ਾ ਪਤਾ ਨਹੀਂ ਕਿਉਂ ਇੰਨਾ ਗੁੱਸਾ ਇਹਨੂੰ ਆਉਂਦਾ ਰਹਿੰਦਾ। ਇਹ ਕੀ ਹੈ?
ਇਹ ਵੱਡੀ ਨਹੀਂ ਹੋਊਗੀ ਬਿਰਤੀ ਅੱਗੇ ਦੀ ਅੱਗੇ, ਇਹ ਜਵਾਨ ਨਹੀਂ ਹੁੰਦੀਆਂ ਜਾਣਗੀਆਂ ਚੀਜ਼ਾਂ। ਤੋ ਵੇਖੋ, ਆਪਾਂ ਜਦੋਂ ਸਮਾਜ ਦੀ, ਸੋਹਣੇ ਸਮਾਜ ਦੀ ਬੱਚਿਓ ਸਿਰਜਣਾ ਕਰਨ ਦੇ ਬਾਰੇ ਸੋਚ ਰਹੇ ਆ ਨਾ, ਤਾਂ ਉੱਥੇ ਇਹ ਹੋਣਾ ਵੀ ਕੁਝ ਮੈਂ ਕਵਾਂ ਤੇ ਕੁਝ ਤੁਸੀਂ ਸੁਣੋ, ਕੁਝ ਤੁਸੀਂ ਕਹੋ ਤੇ ਕੁਝ ਮੈਂ ਸੁਣਾ। ਜਦੋਂ ਇਹ ਲੈਵਲ ਆਊਗਾ ਨਾ ਵੀ ਤੂੰ ਗੱਲ ਨਹੀਂ ਕਰਨੀ, ਮੈਂ ਗੱਲ ਨਹੀਂ ਕਰਨੀ, ਜਿਹੜਾ ਹੁਣ ਤੁਸੀਂ ਬਾਣੀ ਪੜ੍ਹਦੇ ਆ ਨਾ ਜਪਜੀ ਸਾਹਿਬ, ਤੇ ਬਾਣੀ ਪੜ੍ਹਨ ਦਾ ਮਤਲਬ ਹੀ ਇਹ ਹੈ, ਗੁਰਦੁਆਰੇ ਆਉਣ ਦਾ ਮਤਲਬ ਹੀ ਇਹ ਹੈ, ਰਿਲੀਜੀਅਸ ਦਾ ਮਤਲਬ, ਮੈਂ ਇਹ ਕਿਹਾ ਅਧਿਆਤਮਕ ਦਾ ਮਤਲਬ ਕੀ ਹੈ? ਅਧਿਆਤਮਕ ਦਾ ਮਤਲਬ ਮੱਥਾ ਟੇਕ ਕੇ ਪਰਿਕਰਮਾ ਕਰਨਾ ਤੇ ਹੈ ਹੀ ਨਹੀਂ ਹੈ। ਹੁਣ ਮੈਂ ਕੱਲ ਇੱਕ ਉਦਾਹਰਣ ਦਿੱਤੀ ਸੀ ਬੱਚਿਆਂ ਨੂੰ ਕਿ ਬਹੁਤ ਬੱਚੇ ਤੁਹਾਡੇ ਏਰੀਆ ਦੇ ਵਿੱਚ ਇਦਾਂ ਕਿਸੇ ਖਾਸ ਥਾਂ ਤੇ ਜਾਂਦੇ ਆ, ਉੱਥੇ ਊੜਾ ਐੜਾ ਲਿਖਦੇ ਆ ਤੇ ਕੀ ਕਹਿੰਦੇ ਆ, ਇਹਦੇ ਨਾਲ ਕੀ ਹੁੰਦਾ ਆ, ਕੀ ਹੁੰਦਾ ਇਹਦੇ ਨਾਲ? ਆਉਂਦੀ ਏਦਾਂ ਪੜ੍ਹਾਈ? ਫਿਰ ਤੇ ਮੈਨੂੰ ਲੱਗਦਾ ਵੀ ਸਾਰਾ ਮਾਲਵਾ ਬਹੁਤ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਸੀ, ਸਾਰਾ ਪੰਜਾਬ ਬਹੁਤ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਸੀ ਜੇ ਇਦਾਂ ਆ ਜਾਂਦੀ ਹੈ ਤਾਂ। ਜਦੋਂ ਕਿ ਉਹ ਸੰਕੇਤਕ ਮਾਤਰ ਗੱਲ ਇਹ ਹੈ ਵੀ ਤੁਹਾਡਾ ਪੜ੍ਹਾਈ ਬਿਨਾਂ ਨਹੀਂ ਸਰਨਾ। ਗੱਲ ਇੰਨੀ ਸਮਝਣ ਵਾਲੀ ਹੈ ਵੀ ਜੇ ਸਿੱਖੋ ਤੁਸੀਂ ਭਲਾ ਚਾਹੁੰਦੇ ਹੋ ਆਪਣਾ, ਤੇ ਤੁਹਾਡਾ ਐਜੂਕੇਸ਼ਨ ਬਿਨਾਂ ਗੁਜ਼ਾਰਾ ਨਹੀਂ ਹੋਣਾ, ਰਾਈਟ? ਉੱਥੇ ਲਿਖ ਲਿਆ, ਇਹਦੇ ਨਾਲ ਪੜ੍ਹਾਈ ਆਉਂਦੀ ਹੈ। ਸਾਰਾ ਦਿਨ ਟੀਵੀ, ਫੋਨ, ਮੋਬਾਈਲ ਵਰਤਿਆ ਤੇ ਮੋਬਾਈਲ 'ਚ ਜਿਹੜੇ ਗਾਣੇ ਸੁਣੇ, ਉਹ ਗਾਣੇ ਵਾਲੇ ਕਹਿੰਦੇ ਆ ਤੈਨੂੰ ਪੜ੍ਹਾਈ ਕਰਨ ਦੀ ਲੋੜ। ਕਮਾਲ ਹੈ। ਇਸੇ ਕਰਕੇ ਬੰਦਾ ਮੰਨ ਵੀ ਉਹਨਾਂ ਦੀ ਰਿਹਾ, ਮੰਨ ਰਿਹਾ ਨਾ ਉਹਨਾਂ ਦੀ। ਅਸੀਂ ਇਹ ਤੁਹਾਡੇ ਬਠਿੰਡੇ ਏਰੀਏ 'ਚ ਹੀ ਇੱਥੇ ਢਿੰਗੜ ਪਿੰਡ ਪੈਂਦਾ, ਉੱਥੇ ਕੈਂਪ ਲਾਇਆ ਸੀ ਥੋੜੇ ਦਿਨ ਪਹਿਲਾਂ। ਮੈਂ ਹੈਰਾਨ ਹੋਇਆ, ਉੱਥੇ ਬੱਚੀਆਂ ਦਾ ਕਾਲਜ ਹੈ, ਬੱਚੀਆਂ ਦਾ ਕਾਲਜ ਹੈ ਇੱਕ, ਤੇ ਬੱਚੀਆਂ ਦੇ ਕਾਲਜ ਵਿੱਚ ਜਿਹੜੀ ਗੱਡੀ ਜਾਂਦੀ ਆ ਉਹਦੇ 'ਚ ਗਾਣੇ ਚੱਲਦੇ ਸੀ ਕੋਈ, ਤੇ ਕਿਸੇ ਨੇ ਟੋਕਿਆ ਹੋਣਾ ਵੀ ਤੁਸੀਂ ਬੱਚੀਆਂ ਨੂੰ ਬਿਠਾ ਕੇ ਤੇ ਕਿੱਦਾਂ ਦੇ ਗਾਣੇ ਲਾਏ ਹੁੰਦੇ ਆ। ਔਰ ਉਹਨਾਂ ਨੇ ਗੱਡੀਆਂ ਦੇ ਵਿੱਚੋਂ ਉਹ ਜਿਹੜਾ ਸਿਸਟਮ ਆ ਉਹ ਲਵਾ ਦਿੱਤਾ, ਤੇ ਉਹ ਸਿਸਟਮ ਲਵਾਉਣ ਵਾਸਤੇ ਕਾਲਜ ਦੀਆਂ ਬੱਚੀਆਂ ਨੇ ਸਟ੍ਰਾਈਕ ਕੀਤੀ। ਤੁਸੀਂ ਸੋਚ ਕੇ ਵੇਖੋ, ਹਾਲਾਂਕਿ ਕਾਲਜ ਵਿੱਚ ਪੜ੍ਹੀਆਂ ਲਿਖੀਆਂ ਬੱਚ ਪਲੱਸ ਟੂ ਤੋਂ ਉੱਪਰ ਹੀ ਗਈਆਂ ਹੋਣਗੀਆਂ ਨਾ। ਪਲੱਸ ਟੂ ਦਾ ਮਤਲਬ ਹੈ ਤੁਸੀਂ ਮੈਚੁਰ। ਮੈਂ ਉਦਾਹਰਣ ਦਿੱਤੀ ਸੀ ਇੱਕ ਵਾਰ ਵੀ ਬੱਚਿਆਂ ਨੂੰ ਯੂਨੀਫਾਰਮ ਪਵਾਈ ਜਾਂਦੀ ਹੈ ਪਰ ਕਾਲਜਾਂ ਦੀ ਯੂਨੀਫਾਰਮ ਨਹੀਂ ਹੁੰਦੀ।
ਪਲੱਸ ਟੂ ਤੱਕ ਤੁਹਾਡੀ ਸਾਰਿਆਂ ਦੀ ਯੂਨੀਫਾਰਮ ਹੈ, ਜਿਵੇਂ ਬੱਚੇ ਕੁਝ ਯੂਨੀਫਾਰਮ ਪਾ ਕੇ ਬੈਠੇ ਹੋ, ਪਰ ਜਦੋਂ ਤੁਸੀਂ ਕਾਲਜ ਚਲੇ ਜਾਂਦੇ ਹੋ, ਤੁਹਾਡੀ ਕੋਈ ਯੂਨੀਫਾਰਮ ਨਹੀਂ ਹੁੰਦੀ। ਐਜੂਕੇਸ਼ਨ ਨੇ ਇਹ ਫਾਰਮੂਲਾ ਕਿਉਂ ਲਾਗੂ ਕੀਤਾ? ਕਿਉਂ? ਹਾਲਾਂਕਿ ਤੁਹਾਡੀ ਯੂਨੀਫਾਰਮ ਨੇ ਥੋੜੀ ਪੜ੍ਹਨਾ ਹੈ, ਤੁਸੀਂ ਵਿਦਆਊਟ ਯੂਨੀਫਾਰਮ ਹੀ ਪੜ੍ਹਾਈ ਕਰ ਸਕਦੇ ਹੋ, ਪਰ ਤੁਹਾਨੂੰ ਕਿਉਂ ਬਾਰਾਂ ਬਾਰ੍ਹਵੀਂ ਕਲਾਸ ਤੱਕ ਤੇ ਸੋਲਾਂ ਸਤਾਰਾਂ ਸਾਲ ਤੱਕ ਤੁਹਾਨੂੰ ਯੂਨੀਫਾਰਮ ਕਿਉਂ ਪਵਾਈ ਜਾਂਦੀ ਹੈ? ਤਾਂ ਕਿ ਤੁਹਾਡੇ ਦਿਮਾਗ ਸੈੱਟ ਹੋ ਜਾਣ ਵੀ ਆਪਾਂ ਸਾਰੇ ਇੱਕੋ ਜਿਹੇ ਹਾਂ, ਆਪਾਂ ਸਾਰੇ ਐ ਪੂਰਾ ਸਾਡਾ ਮਾਈਂਡ ਸੈੱਟ ਹੋ ਜਾਏ। ਜਦੋਂ ਤੁਸੀਂ ਕਾਲਜ ਯੂਨੀਵਰਸਿਟੀ 'ਚ ਜਾਓ ਤੇ ਉਸ ਵੇਲੇ ਕਿਸੇ ਦੇ ਕੱਪੜੇ ਵੇਖ ਕੇ, ਕਿਸੇ ਦਾ ਰੂਪ ਰੰਗ ਵੇਖ ਕੇ, ਕਿਸੇ ਦਾ ਕਾਲਜ ਆਉਣ ਜਾਣ ਦੇ ਸਾਧਨ ਵੇਖ ਕੇ ਤੁਹਾਡੇ ਦਿਮਾਗ 'ਚ ਇਦਾਂ ਨਾ ਆਵੇ ਵੀ ਆਹ ਵੱਡਾ, ਆਹ ਛੋਟਾ, ਆਹ ਅਮੀਰ, ਆਹ ਗਰੀਬ, ਕਿਉਂਕਿ ਤੁਸੀਂ ਬਾਰਾਂ ਸਾਲ ਤੱਕ ਇਹ ਪ੍ਰੈਕਟਿਸ ਕਰਦੇ ਰਹੇ ਹੋ ਵੀ ਅਸੀਂ ਸਾਰੇ ਇੱਕੋ ਜਿਹੇ ਹਾਂ। ਹੋਈ ਪ੍ਰੈਕਟਿਸ ਹੈ, ਹੋਣੀ ਚਾਹੀਦੀ ਸੀ ਨਾ, ਸਾਨੂੰ ਸਾਰਿਆਂ ਨੂੰ ਲੱਗਣਾ ਚਾਹੀਦਾ ਸੀ। ਅੱਛਾ, ਜਿਹੜੇ ਗ੍ਰੈਜੂਏਸ਼ਨ ਕਰ ਗਏ, ਜਿਹੜੇ ਪੋਸਟ ਗ੍ਰੈਜੂਏਸ਼ਨ ਕਰ ਗਏ, ਜਿਹੜੇ ਡਿਗਰੀਆਂ ਲੈ ਗਏ, ਉਹਨਾਂ ਨੂੰ ਲੱਗਦਾ ਵੀ ਸਾਰੀ ਦੁਨੀਆ ਇੱਕੋ ਜਿਹੀ ਹੈ? ਬੇਸਿਕ ਚੀਜ਼ ਤਾਂ ਸਮਝੀ ਨਹੀਂ ਫਿਰ ਆਪਾਂ। ਮੇਨ ਚੀਜ਼ ਤਾਂ ਇੰਨੀ ਇਹੀ ਸਮਝਣ ਵਾਲੀ ਆ ਨਾ, ਕੱਲਾ ਤੁਹਾਡਾ ਨਹੀਂ। ਜਦੋਂ ਮੈਂ ਨਿਰਵੈਰ ਦੀ ਵਿਆਖਿਆ ਕਰਦਾ ਸੀ ਨਾ ਵੀ ਨਿਰਵੈਰ, ਸਾਨੂੰ ਤਾਂ ਇਸ ਲੈਵਲ ਤੇ ਵੀ ਵੈਰ ਹੈ ਸਾਡੇ ਅੰਦਰ ਵੀ ਇਹ ਸਾਡਾ ਗੁਰਦੁਆਰਾ ਆ ਤੇ ਇਹ ਉਹਨਾਂ ਦਾ ਗੁਰਦੁਆਰਾ ਹੈ। ਐਸ ਗੁਰਦੁਆਰੇ 'ਚ ਐਸ ਜਾਤ ਵਾਲੇ ਜ਼ਿਆਦਾਤਰ ਆਉਂਦੇ ਨੇ, ਐਸ ਗੁਰਦੁਆਰੇ 'ਚ ਐਸ ਜਾਤ ਵਾਲੇ ਜ਼ਿਆਦਾਤਰ ਆਉਂਦੇ ਨੇ। ਇਕੁਐਲਿਟੀ ਆ ਗਈ ਫਿਰ, ਬਰਾਬਰਤਾ ਆ ਗਈ ਤੇ ਆਈ ਨਹੀਂ। ਫਿਰ ਅਧਿਆਤਮਕਵਾਦ ਕਿੱਥੇ ਗਿਆ, ਧਰਮ ਕਿੱਥੇ ਗਿਆ ਫਿਰ? ਹੁਣ ਇਹਦਾ ਮਤਲਬ ਇਹ ਸੀ ਵੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ, ਪਰ ਪੜ੍ਹਾਈ ਵਾਸਤੇ ਮਿਹਨਤ ਤੁਹਾਨੂੰ ਕਰਨੀ ਪੈਣੀ ਹੈ। ਜਿੰਨੀ ਮਿਹਨਤ ਕਰ ਲੋਗੇ, ਜਿੰਨੇ ਯਤਨ ਕਰੋਗੇ, ਜਿੰਨੇ ਐਫਰਟ ਕਰੋਗੇ, ਓਨੇ ਹੀ ਤੁਸੀਂ ਐਜੂਕੇਸ਼ਨ ਦੇ ਵਿੱਚ ਆਪਣੇ ਆਪ ਨੂੰ ਮਤਲਬ ਟੌਪ ਤੇ ਲੈ ਜਾਓਗੇ। ਹੁਣ ਆਪਣੇ ਪੰਜਾਬ ਦੇ ਲੋਕ ਕਿੱਦਾਂ ਮੰਨਦੇ ਆ? ਪੜ੍ਹਨਾ ਤੇ ਮੈਂ ਚਾਹੁੰਦਾ ਸੀ, ਪਰ ਮੇਰੀ ਕਿਸਮਤ ਨੇ, ਐਂ ਮੰਨਦੇ ਆ ਆਪਾਂ। ਇੱਧਰ ਵਾਲੇ ਤਾਂ ਬਹੁਤ ਹੀ ਛੇਤੀ ਮੰਨ ਜਾਂਦੇ ਆ ਵੀ ਸਾਡੀ ਕਿਸਮਤ 'ਚ ਪੜ੍ਹਾਈ ਕਿੱਥੇ ਲਿਖੀ ਹੈ। ਇੱਧਰ ਵਾਲੇ ਮਾੜਾ ਮੋਟਾ ਟੱਕਰਾਂ ਮਾਰਦੇ ਆ ਜੇ, ਤਾਂ ਤੁਸੀਂ ਵੇਖੋ ਰਿਜ਼ਲਟ ਵੀ ਤੁਹਾਡੇ, ਜੇ ਨਹੀਂ ਟੱਕਰਾਂ ਮਾਰਦੇ ਤੇ ਇਹ ਪਿੱਛੇ ਰਹਿ ਗਏ। ਇੱਧਰ ਵਾਲੇ ਟੱਕਰਾਂ ਮਾਰਦੇ ਆ ਤਾਂ ਭਾਵੇਂ ਥੋੜੇ ਆ, ਸਾਧਨ ਘੱਟ ਨੇ, ਪਰ ਫਿਰ ਵੀ ਕਾਮਯਾਬ ਹੋਏ ਆ ਨਾ ਬੱਚੇ, ਬੱਚੀਆਂ ਕਾਮਯਾਬ ਹੋਈਆਂ ਆ ਨਾ।
ਜੇ ਪੰਜਾਬ ਦੇ ਵਿੱਚ ਕੋਈ ਜੱਜ ਲੱਗਦਾ ਤਾਂ ਇਹੀ ਲੱਗਦਾ ਨਾ, ਫਲਾਣੇ ਥਾਂ ਤੇ ਬੱਚੀ ਜੱਜ ਲੱਗੀ। ਇਹਦਾ ਮਤਲਬ ਉਹਨੇ ਮਿਹਨਤ ਕਰਦੀ ਰਹੀ, ਉਹਨੇ ਯਤਨ ਕਰਦੀ ਰਹੀ, ਉਹਨੇ ਮੱਥਾ ਮਾਰਿਆ। ਹੁਣ ਇਹ ਨਹੀਂ ਵੀ ਮੈਂ ਇਹ ਨਹੀਂ ਕਹਿ ਰਿਹਾ ਵੀ ਬੱਚਿਓ ਤੁਸੀਂ ਬਿਲਕੁਲ ਇਦਾਂ ਨਾ ਸਮਝ ਲਿਓ, ਮੈਂ ਇਸ ਕਰਕੇ ਕਹਿ ਰਿਹਾ ਵੀ ਜੇ ਐਵਰੇਜ ਵੇਖੋਗੇ ਤੁਸੀਂ, ਐਗਜ਼ਾਮਪਲ ਵਾਈਜ਼ ਵੇਖੋਗੇ, ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਪਿੱਛੇ ਰੱਖ ਲਿਆ। ਔਰ ਮੈਂ ਉਦਾਹਰਣ ਦਿੱਤੀ ਸੀ ਇੱਕ ਵਾਰ ਵੀ ਇਦਾਂ ਕਿਉਂ ਹੋਇਆ ਹੈ। ਸ਼ਾਇਦ ਤੁਹਾਡੇ ਨਾਲ ਵੀ ਪਹਿਲਾਂ ਐਗਜ਼ਾਮਪਲ, ਕਿਉਂਕਿ ਆਪਾਂ ਪਹਿਲਾਂ ਮੈਨੂੰ ਲੱਗਦਾ ਮਿਲੇ ਆ ਇੱਕ ਵਾਰ, ਸ਼ਾਇਦ ਤੁਹਾਡੇ ਨਾਲ ਵੀ ਇਹ ਉਦਾਹਰਣ ਸਾਂਝੀ ਕੀਤੀ ਹੋਵੇ। ਇਹ ਬੱਚੀਆਂ ਪੜ੍ਹਨ ਚ ਅੱਗੇ ਕਿਉਂ ਨਿਕਲ ਗਈਆਂ ਤੇ ਇਹ ਪੜ੍ਹਨ ਚ ਪਿੱਛੇ ਕਿਉਂ ਰਹਿ ਗਏ? ਕਿਉਂਕਿ ਮਾਪੇ ਤੁਹਾਨੂੰ ਲਾਡ ਘੱਟ ਕਰਦੇ ਆ ਤੇ ਇਹਨਾਂ ਨੂੰ ਲਾਡ ਵੱਧ ਕਰਦੇ ਆ। ਬਸ ਇਹ ਲਾਡ ਚ ਵਿਗੜ ਗਏ ਥੋੜੇ ਜਿਹੇ। ਤੁਹਾਡੇ ਕੋਲ ਆਪਸ਼ਨ ਨਹੀਂ ਹੈ ਵੀ ਰੋਜ਼ ਸ਼ਾਮ ਨੂੰ ਤੁਸੀਂ ਏਦਾਂ ਬਾਹਰ ਗੇੜਾ ਲਾ ਕੇ ਆਓ। ਇਹਨਾਂ ਕੋਲ ਹੈਗੀ ਹੈ। ਜਦੋਂ ਇਹ ਥੋੜੀ ਜਿਹੀ ਸੁਰਤ ਸੰਭਾਲਦੇ ਆ ਤੇ ਤੁਹਾਨੂੰ ਥੋੜੀ ਸਕੂਟਰੀ ਮਿਲਦੀ ਹੈ ਰੋਜ਼ ਵੀ ਤੁਸੀਂ ਸਕੂਟਰੀ ਲੈ ਕੇ ਤੇ ਤਾਂ ਪਿੰਡ 'ਚ ਗੇੜਾ ਕੱਢ ਕੇ ਆਓ, ਪਰ ਇਹਨਾਂ ਨੂੰ ਬਾਈਕ ਮਿਲਦੀ ਹੈ। ਹੁਣ ਜਿਹੜਾ ਬੰਦਾ ਮੰਜ਼ਿਲ ਵਾਲੇ ਬੰਨੇ ਤੁਰਨਾ ਚਾਹੁੰਦਾ ਨਾ, ਉਹਦਾ ਤਾਂ ਇੱਕ ਇੱਕ ਪਲ ਬੜਾ ਕੀਮਤੀ ਹੈ। ਉਹਦੇ ਕੋਲ ਕਿੱਥੇ ਟਾਈਮ ਹੈ ਗੇੜੀਆਂ ਮਾਰਨ ਦਾ? ਤੋ ਕਈ ਵਾਰ ਸਾਡੇ ਲਾਡ ਵਿੱਚ ਵੀ ਸਿਸਟਮ ਚੇਂਜ ਹੋ ਜਾਂਦਾ, ਸਾਡਾ ਲਾਡ ਵੀ ਸਾਡੇ ਨਿਆਣਿਆਂ ਨੂੰ ਵਿਗਾੜ ਦਿੰਦਾ ਹੈ। ਤੇ ਇਸ ਲਈ ਪਿਆਰ ਤੇ ਲਾਡ, ਨਫ਼ਰਤ, ਜਿਵੇਂ ਭੈਣ ਨੇ ਕਿਹਾ ਵੀ ਇਹ ਵੈਰ ਨਹੀਂ ਹੁੰਦਾ, ਵੈਰ ਦੀ ਵੀ ਸੀਮਾ ਵਾ ਤੇ ਲਾਡ ਦੀ ਵੀ ਸੀਮਾ ਹੈ। ਉਹਨੂੰ ਤੁਸੀਂ ਲਿਮਟਿਡ ਹੀ ਰੱਖੋਗੇ ਤੇ ਫਿਰ ਉਹ ਸਾਰੀਆਂ ਚੀਜ਼ਾਂ ਠੀਕ ਰਹਿਣਗੀਆਂ। ਰਾਈਟ? ਸਮਝ ਲੱਗ ਗਈ ਗੱਲ? ਹੁਣ ਨਿਰਵੈਰ ਦਾ ਅਰਥ ਹੈ ਕਿਸੇ ਨਾਲ ਵੈਰ ਨਹੀਂ ਰੱਖਣਾ, ਰਾਈਟ? ਜਾਂ ਆਪਾਂ ਕਿਸੇ ਨਾਲ ਕਿਸੇ ਨਾਲ ਵੀ A to Z ਕੋਈ ਦੁਨੀਆ ਦਾ ਬੰਦਾ ਤੁਹਾਡੇ ਸਾਹਮਣੇ ਹੋਵੇ, ਤੁਸੀਂ ਅੱਜ ਤੋਂ ਬਾਅਦ ਉਹਦੇ ਨਾਲ ਵੈਰ ਨਹੀਂ ਰੱਖਣਾ, ਓਕੇ? ਪਰ ਜਿਹੜਾ ਬੱਚਾ, ਹੁਣ ਧਿਆਨ ਨਾਲ ਸਮਝ ਲਿਓ ਗੱਲ, ਜਿਹੜਾ ਬੱਚਾ ਸਕੂਲ ਕਾਲਜ ਵਿੱਚ ਤੁਹਾਨੂੰ ਕਵੇ ਵੀ ਛੱਡ ਖਹਿੜਾ, ਐਵੇਂ ਸਾਰਾ ਦਿਨ ਪੜ੍ਹੀ ਨਹੀਂ ਜਾਈਦਾ ਹੁੰਦਾ, ਉਹਦੇ ਨਾਲ ਰੱਖਣਾ ਆ ਵੈਰ ਉਹਦੇ ਨਾਲ ਵੀ ਤੇਰਾ ਰਾਹ ਹੋਰ ਹੈ, ਮੇਰਾ ਰਾਹ ਹੋਰ ਹੈ, ਅੱਜ ਤੋਂ ਬਾਅਦ ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ। ਉੱਥੇ ਕਹੋ। ਤੁਸੀਂ ਸਿਆਣੇ ਬੱਚੇ ਹੋ, ਕੱਲ ਨੂੰ ਤੁਸੀਂ ਕਾਲਜਾਂ ਯੂਨੀਵਰਸਿਟੀਆਂ 'ਚ ਜਾਣਾ, ਬੜੇ ਤਰ੍ਹਾਂ ਦੇ ਲੋਕ ਮਿਲਣਗੇ ਤੁਹਾਨੂੰ, ਬੜੇ ਤਰ੍ਹਾਂ ਦੇ ਲੋਕ ਨਜ਼ਰ ਆਉਣਗੇ ਉੱਥੇ, ਤੇ ਬੜੇ ਸਬਜ਼ ਬਾਗ ਵਿਖਾਉਂਦੇ ਨੇ ਉਹ, ਕਿਉਂਕਿ ਵਿਗੜੇ ਹੋਏ ਤੁਹਾਨੂੰ ਵਿਗਾੜਨ ਦੀ ਕੋਸ਼ਿਸ਼ ਵੀ ਕਰਨਗੇ। ਉਹਨਾਂ ਸਾਰੇ ਬੰਦਿਆਂ ਨਾਲ ਵੈਰ ਰੱਖਣਾ ਆ ਵੀ ਭਾਈ ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਭਾਵੇਂ ਬੱਚੀਆਂ ਹੋਣ, ਸਾਡੀਆਂ ਧੀਆਂ ਹੋਣ, ਤੇ ਭਾਵੇਂ ਸਾਡੇ ਬੱਚੇ ਹੋਣ, ਸਾਡੇ ਵੀਰ ਹੋਣ।
ਜੇ ਕੋਈ ਨਿਆਣਾ ਤੁਹਾਨੂੰ ਕਹਿੰਦਾ ਵੀ ਬੱਚਿਓ, ਤੁਸੀਂ ਬੀਅਰ ਪੀਤੀ ਹੈ ਕਦੀ? ਐ ਕਈ ਵਾਰ ਕਾਲਜਾਂ ਯੂਨੀਵਰਸਿਟੀਆਂ 'ਚ, ਤਾਂ ਤੁਸੀਂ ਕਹੋ ਵੀ ਤੇਰਾ ਮੈਨੂੰ ਇਹ ਗੱਲ ਕਰਨ ਦਾ ਕੀ ਮਤਲਬ ਹੈ ਵੀ ਮੈਂ ਕੀ ਪੀਣਾ ਕੀ ਨਹੀਂ ਪੀਣਾ ਮੇਰੇ ਮਾਪੇ ਦੱਸਣਗੇ ਮੈਨੂੰ, ਤੂੰ ਥੋੜੀ ਦੱਸੇਗਾ ਮੈਨੂੰ। ਤੇ ਜੇ ਉਹ ਕਹੇ ਵੀ ਨਹੀਂ ਨਹੀਂ ਬੀਅਰ 'ਚ ਨਸ਼ਾ ਨਹੀਂ ਹੁੰਦਾ, ਉਹਨੂੰ ਕਹੋ ਇਹ ਜਾਣਕਾਰੀ ਮੈਂ ਤੇਰੇ ਕੋਲੋਂ ਨਹੀਂ ਲੈਣੀ, ਹੁੰਦਾ ਜਾਂ ਨਹੀਂ ਹੁੰਦਾ ਇਹ ਮੈਨੂੰ ਪਾਠ ਨਾ ਪੜ੍ਹਾ। ਜੇ ਅੱਜ ਤੋਂ ਬਾਅਦ ਇਦਾਂ ਦੀ ਕੋਈ ਗੱਲ ਮੇਰੇ ਨਾਲ ਕੀਤੀ ਤੇ ਮੇਰੇ ਤੋਂ ਭਲਾ ਕੋਈ ਨਹੀਂ। ਜੇ ਮੈਂ ਨਹੀਂ ਕਿਸੇ ਨਾਲ ਉੱਚਾ ਬੋਲਦੀ, ਜੇ ਮੈਂ ਨਹੀਂ ਕਿਸੇ ਨਾਲ ਉੱਚਾ ਬੋਲਦਾ, ਇਹਦਾ ਮਤਲਬ ਨਹੀਂ ਹੈ ਵੀ ਜੋ ਮਰਜ਼ੀ ਜਿਹੜਾ ਮੇਰੇ ਨਾਲ ਗੱਲ ਕਰੂਗਾ ਆਣ ਕੇ। ਖਬਰਦਾਰ ਜੇ ਅੱਜ ਤੋਂ ਬਾਅਦ ਮੇਰੇ ਨਾਲ ਇਹ ਗੱਲ ਕੀਤੀ ਤਾਂ। ਹੁੰਦਾ ਜਾਂ ਨਹੀਂ ਹੁੰਦਾ ਮੇਰੀ ਮਾਂ ਦੱਸੂਗੀ ਮੈਨੂੰ, ਮੇਰਾ ਪਿਓ ਦੱਸੂਗਾ, ਮੇਰਾ ਦਾਦਾ ਦੱਸੂਗਾ, ਮੇਰੀ ਦਾਦੀ ਦੱਸੂਗੀ। ਦੂਜੀ ਗੱਲ, ਜੇ ਕੋਈ ਇੱਕ ਵੀ ਬੱਚਾ ਤੁਹਾਨੂੰ ਇਦਾਂ ਨੂੰ ਇਦਾਂ ਆਣ ਕੇ ਗਾਈਡ ਕਰਦਾ ਤੇ ਇਹ ਗੱਲ ਆਪਣੇ ਟੀਚਰ ਤੇ ਆਪਣੇ ਘਰਦਿਆਂ ਨਾਲ ਜ਼ਰੂਰ ਸ਼ੇਅਰ ਕਰਿਓ। ਟੀਚਰਾਂ ਦੇ ਕੋਲੋਂ ਵੀ ਕੋਈ ਇਹੋ ਜਿਹੀ ਚੀਜ਼ ਲੈ ਕੇ ਨਹੀਂ ਖਾਣੀ, ਭਾਵੇਂ ਕਾਲਜ ਯੂਨੀਵਰਸਿਟੀ ਲੈਵਲ ਤੱਕ ਚਲੇ ਜਾਓ, ਜਿਹਦੇ ਬਾਰੇ ਤੁਹਾਨੂੰ ਪਤਾ ਨਹੀਂ ਹੈ ਵੀ ਇਹ ਕੀ ਹੈ। ਜੇ ਤੁਹਾਨੂੰ ਜਾਣਕਾਰੀ ਨਹੀਂ ਹੈ ਨਾ ਵੀ ਇਹ ਕੀ ਹੈ, ਤੇ ਜਿਹਨੂੰ ਤੁਸੀਂ ਜਾਣਦੇ ਨਹੀਂ ਆ, ਬੇਸ਼ੱਕ ਤੁਹਾਡਾ ਟੀਚਰ ਹੀ ਕਿਉਂ ਨਾ ਹੋਵੇ, ਤੁਸੀਂ ਕੋਈ ਚੀਜ਼ ਇਹੋ ਜਿਹੀ ਲੈ ਕੇ ਉਹ ਤੋਂ ਨਹੀਂ ਖਾਣੀ। ਔਰ ਜੇ ਤੁਹਾਨੂੰ ਖਾਣ ਲਈ ਕੋਈ ਆਫਰ ਕਰ ਰਿਹਾ ਤਾਂ ਤੁਸੀਂ ਇਹ ਗੱਲ ਸਭ ਤੋਂ ਪਹਿਲਾਂ ਧੀਆਂ ਨੇ ਆਣ ਕੇ ਕਿਹਦੇ ਨਾਲ ਕਰਨੀ ਹੈ? ਆਪਣੀ ਮਾਤਾ ਨਾਲ, ਮੰਮੀ ਨਾਲ। ਤੇ ਬੱਚਿਆਂ ਨੇ ਆਣ ਕੇ ਸਭ ਤੋਂ ਪਹਿਲਾਂ ਇਹ ਗੱਲ ਆਪਣੇ ਪਿਤਾ ਨਾਲ ਕਰਨੀ। ਜੇ ਤੁਸੀਂ ਪਿਤਾ ਤੋਂ ਡਰਦੇ ਹੋ ਤੇ ਮਾਂ ਨਾਲ ਕਰੋ, ਜੇ ਤੁਸੀਂ ਮਾਵਾਂ ਤੋਂ ਡਰਦੀਆਂ ਹੋ ਤੇ ਆਪਣੇ ਪਿਤਾ ਨਾਲ ਕਰੋ। ਪਰ ਇਹ ਗੱਲ ਯਾਦ ਰੱਖਿਓ ਵੀ ਆਪਣੇ ਬਾਪੂ ਤੋਂ ਇਹ ਗੱਲ ਲੁਕਾਉਣੀ ਨਹੀਂ, ਆਪਣੀ ਮਾਤਾ ਤੋਂ ਇਹ ਗੱਲ ਲੁਕਾਉਣੀ ਨਹੀਂ, ਤਾਂ ਕਿ ਤੁਹਾਡੇ ਪੇਰੈਂਟਸ ਜਾ ਕੇ ਸਕੂਲ ਕਾਲਜ ਵਿੱਚ ਪੁੱਛ ਸਕਣ ਵੀ ਉਹ ਕੌਣ ਬੰਦਾ ਆ ਜਾਂ ਕਿਹੜਾ ਟੀਚਰ ਹੈ ਜਿਹਨੇ ਇਸ ਤਰ੍ਹਾਂ ਦੀ, ਜਾਂ ਜੇ ਕੋਈ ਉਦਾਂ ਵੀ ਹੈ ਤਾਂ ਉਹਨੇ ਇਹ ਚੀਜ਼ ਆਫਰ ਕਿਉਂ ਕੀਤੀ। ਤੇ ਜੇ ਤੁਹਾਡੇ ਬਾਰੇ ਪਤਾ ਲੱਗ ਜੇ, ਸਾਰੀ ਜ਼ਿੰਦਗੀ ਉਸ ਕਾਲਜ ਤੇ ਯੂਨੀਵਰਸਿਟੀ ਵਿੱਚ ਤੁਹਾਨੂੰ ਕੋਈ ਚੀਜ਼ ਉਹਦੇ ਤੋਂ ਬਾਅਦ ਗਲਤ ਆਫਰ ਨਹੀਂ ਕੀਤੀ ਜਾਊਗੀ। ਜੇ ਤੁਸੀਂ ਮਨਾ ਵੀ ਕਰਤਾ, ਆਪਣੇ ਘਰ ਨਾ ਦੱਸਿਆ ਆਣ ਕੇ, ਆਪਣੇ ਮੰਮੀ ਪਾਪਾ ਨਾਲ ਗੱਲ ਨਾ ਕੀਤੀ ਔਰ ਉਹਦਾ ਨੋਟਿਸ ਨਾ ਲਿਆ ਗਿਆ, ਤੇ ਅੱਜ ਨਿੱਕੀ ਜਿਹੀ ਕੋਈ ਗੱਲ ਕਹੀ ਹੈ, ਕੱਲ ਇਹਦੇ ਤੋਂ ਵੱਡੀ ਗੱਲ ਵੀ ਕੋਈ ਤੁਹਾਨੂੰ ਕਹੂਗਾ। ਇਸ ਲਈ ਯਾਦ ਰੱਖਣਾ ਕਿੱਥੇ ਵੈਰ ਕਰਨਾ, ਕਿੱਥੇ ਵੈਰ ਨਹੀਂ ਕਰਨਾ, ਤਾਂ ਕਿ ਕੋਈ ਬੰਦਾ ਤੁਹਾਡੇ ਨਾਲ ਇਦਾਂ ਦੀ ਗੱਲ ਕਰਨ ਦੀ ਜੁਰਅਤ ਦੁਬਾਰਾ ਨਾ ਕਰ ਸਕੇ।
ਬਹੁਤ ਕੁਝ ਆਲੇ ਦੁਆਲੇ 'ਚ ਬੱਚਿਓ ਬੜਾ ਅਜੀਬ ਬਣਿਆ ਹੋਇਆ। ਸਾਡੇ ਪੰਜਾਬ ਦੇ ਵਾਤਾਵਰਣ ਇੰਨੇ ਗੰਧਲੇ ਹੋਏ ਪਏ ਨੇ ਵੀ ਜਿਹਦਾ ਮੈਨੂੰ ਲੱਗਦਾ ਵੀ ਸ਼ਾਇਦ ਵਿਆਖਿਆ ਕਰਨੀ ਵੀ ਸਾਡੇ ਵਰਗੇ ਬੰਦਿਆਂ ਲਈ ਔਖੀ ਗੱਲ ਹੈ। ਤੇ ਤੁਸੀਂ ਅਧਿਆਤਮਕਵਾਦ ਨਾਲ ਜੁੜਦੇ ਹੋ, ਗੁਰਦੁਆਰੇ ਆਉਂਦੇ ਹੋ, ਜਿੱਥੇ ਕਿਤੇ ਵੀ ਤੁਸੀਂ ਜਾਂਦੇ ਆ, ਜਿਹੜੇ ਵੀ ਧਾਰਮਿਕ ਥਾਂ ਤੇ ਜਾਂਦੇ ਆ, ਤੁਹਾਡੀ ਇਹ ਰਿਸਪੌਂਸਿਬਿਲਟੀ ਬਣਦੀ ਆ ਵੀ ਤੁਸੀਂ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹੋ। ਜਿੱਥੇ ਕੁਝ ਗਲਤ ਹੁੰਦਾ ਹੋਵੇ, ਉਹਦੇ ਬਾਰੇ ਘੱਟੋ ਘੱਟ ਆਪਣੇ ਮਾਪਿਆਂ ਨਾਲ ਜ਼ਰੂਰ ਸ਼ੇਅਰ ਕਰੋ, ਤਾਂ ਕਿ ਤੁਸੀਂ ਸਾਡੇ ਨਿਆਣੇ ਕੱਲ ਨੂੰ ਕਿਸੇ ਨਵੀਂ ਮੁਸੀਬਤ ਵਿੱਚ ਨਾ ਪੈ ਜਾਣ। ਗੱਲਾਂ ਲੁਕਾਉਣ ਨਾਲ ਵੱਡੀਆਂ ਹੋ ਜਾਂਦੀਆਂ, ਤੇ ਜਦੋਂ ਵੱਡੀਆਂ ਗੱਲਾਂ ਹੋ ਜਾਂਦੀਆਂ, ਫਿਰ ਕਈ ਵਾਰ ਸਾਨੂੰ ਦੱਸਣ ਲੱਗਿਆਂ ਡਰ ਆਉਣ ਲੱਗ ਪੈਂਦਾ। ਤੇ ਇਸ ਕਰਕੇ ਅਸੀਂ ਨਿਰਭਉ ਤੇ ਨਿਰਵੈਰ ਪੜਨ ਵਾਲੇ ਲੋਕ ਆ, ਅਸੀਂ ਇਸ ਝਮੇਲੇ 'ਚ ਨਹੀਂ ਪੈਣਾ ਚਾਹੁੰਦੇ। ਕੋਈ ਗੱਲ ਆਪਣੇ ਮਾਪਿਆਂ ਤੋਂ ਬੱਚੇ ਪੁੱਤਰ ਲੁਕਾਇਆ ਨਾ ਕਰੋ। ਕੋਈ ਦੁਨੀਆ 'ਚ ਮਾਂ ਨਾਲੋਂ ਵਧੀਆ ਤੇ ਪਿਓ ਨਾਲੋਂ ਵਧੀਆ ਦੁਨੀਆ 'ਚ ਕੋਈ ਆਈਡੀਅਲ ਨਹੀਂ ਜੇ ਹੁੰਦਾ। ਅੱਜ ਦੀ ਜ਼ਿੰਦਗੀ 'ਚ ਸਭ ਤੋਂ ਪਿਆਰਾ ਦੋਸਤ, ਸਭ ਤੋਂ ਪਿਆਰੇ ਆਈਡੀਅਲ, ਸਭ ਤੋਂ ਪਿਆਰੀ ਜੇ ਦੁਨੀਆ 'ਚ ਕੋਈ ਸ਼ਖਸੀਅਤ ਹੈਗੀ ਹੈ ਤੇ ਉਹ ਤੁਹਾਡੇ ਮਾਪੇ ਆ। ਨਾ ਆਖੇ ਲੱਗੋ ਗਾਉਣ ਵਾਲਿਆਂ ਦੇ, ਨਾ ਆਖੇ ਲੱਗੋ ਫਿਲਮੀ ਐਕਟਰਾਂ ਦੇ। ਜਿਵੇਂ ਵੇਖੋ, ਨਸ਼ਾ ਚੰਗੀ ਚੀਜ਼ ਹੈ ਕਿ ਮਾੜੀ ਚੀਜ਼ ਹੈ? ਚੰਗੀ ਹੈ ਕਿ ਮਾੜੀ ਹੈ? ਓਕੇ, ਤੁਸੀਂ ਹੀਰੋ ਕਿਹਨੂੰ ਮੰਨਦੇ ਆ? ਸੈਲੀਬ੍ਰਿਟੀ ਕਿਹਨੂੰ ਮੰਨਦੇ ਆ? ਬੋਲ ਦੋ, ਕੋਈ ਨਹੀਂ, ਮੈਨੂੰ ਪਤਾ ਆ, ਤੁਹਾਨੂੰ ਪਤਾ ਆ। ਕੌਣ ਨੇ ਸੈਲੀਬ੍ਰਿਟੀ ਤੁਹਾਡੀ ਨਿਗਾਹ 'ਚ? ਫਿਲਮੀ ਐਕਟਰ? ਨਹੀਂ ਨਹੀਂ, ਇਹ।